ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Bhullar Talwandi Sabo ala ਤੇ ਅੱਜ ਆਪਾਂ ਆਏ ਹੋਏ ਆ ਬਾਈ ਸੇਵਕ ਕੋਲੇ, ਦਾਦੂ ਵਾਲੇ ਕੋਲੇ। ਤੇ ਬਾਈ ਕੋਲੇ ਬਹੁਤ ਵਧੀਆ ਟਰੈਕਟਰ ਹੁੰਦੇ ਆ, ਪੂਰੇ ਘੈਂਟ ਟਰੈਕਟਰ ਨਾ। ਤੇ ਬਾਈ ਨੂੰ ਪੁੱਛਦੇ ਆ ਅੱਜ ਕਿੰਨੇ ਟਰੈਕਟਰ ਲੈ ਕੇ ਆਇਆ ਤੇ ਕਿਹੜੇ ਕਿਹੜੇ ਮਾਡਲ ਆ, ਸਾਰਿਆਂ ਦਾ ਤੁਹਾਨੂੰ ਰੇਟ ਦੱਸਾਂਗੇ ਤੇ ਜਾਇਜ਼ ਰੇਟਾਂ ਤੇ ਬਾਈ ਕੋਲੋਂ ਤੁਹਾਨੂੰ ਟਰੈਕਟਰ ਮਿਲ ਜਾਣਗੇ। ਹੋਰ ਬਾਈ ਸੇਵਕ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ।
ਹਾਂਜੀ ਹਾਂਜੀ ਹਾਂਜੀ। ਤੇ ਅੱਜ ਆਪਾਂ ਕਿੰਨੇ ਟਰੈਕਟਰ ਲੈ ਕੇ ਆਏ ਆ?
ਅੱਜ ਪੰਜ ਟਰੈਕਟਰ ਲੈ ਕੇ ਆਏ ਵੀਰੇ ਅੱਜ।
ਪੰਜ।
ਹਾਂਜੀ।
ਠੀਕ ਹੈ ਜੀ। ਤੇ ਆਹ ਫਾਰਮ ਸੱਠ ਆਪਣੀ ਆ?
ਹਾਂ, ਫਾਰਮ ਸੱਠ ਆਪਣੀ ਹੈ।
ਪਹਿਲਾਂ ਆਪਾਂ ਫਾਰਮ ਸੱਠ ਬਾਰੇ ਦੱਸੋ।
ਦੋ ਹਜ਼ਾਰ ਅੱਠ ਮਾਡਲ ਹੈ ਵੀਰੇ, ਪੰਜਾਬ ਨੰਬਰ ਦਾ ਟਰੈਕਟਰ ਹੈ, ਸਾਰਾ ਓਰੀਜਨਲ ਟਰੈਕਟਰ ਹੈ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਦੋ ਹਜ਼ਾਰ ਅੱਠ ਮਾਡਲ ਆ,
ਚੈੱਕ ਕਰਾ ਦੇ ਭੁੱਲਰ, ਟਾਇਰ ਟੂਰ ਅਗਲੇ ਨਵੇਂ ਆ, ਪਿਛਲੇ ਦੀ ਪੰਤਾਲੀ ਕੁ ਪੈਸੇ ਟਾਇਰ ਹੈ ਪਿੱਛੇ।
ਮੂਹਰਲੇ ਟਾਇਰ ਨਵੇਂ ਆ, ਸਾਰਾ ਇਹ ਓਰੀਜਨਲ ਆ।
ਸਾਰਾ ਓਰੀਜਨਲ ਹੈ ਵੀਰੇ, ਚੈੱਕ ਕਰਾ ਦੇ।
ਠੀਕ ਹੈ ਜੀ, ਸਾਰਾ ਭਰਾ ਮੇਰੇ ਓਰੀਜਨਲ ਆ ਬਾਈ ਕਹਿੰਦਾ। ਤੇ ਟਾਇਰ ਹੈਗੇ, ਤੇ ਮਗਰਲੇ ਟਾਇਰ ਹੈਗੇ ਪੰਜਾਹ ਕੁ ਪੈਸੇ ਨਾ,
ਹਾਂ ਵੀਰੇ, ਨਹੀਂ ਆਪਾਂ ਪੰਤਾਲੀ ਕਹਾਂਗੇ, ਗਲਤ ਨਹੀਂ ਆਪਾਂ ਭੁੱਲਰ ਗੱਲ ਕਰਨੀ।
ਪੰਤਾਲੀ ਪੰਤਾਲੀ ਕਹਾਂਗੇ। ਆ ਡਿੱਕ ਟੁੱਕ ਜਿਹਾ ਚੱਲਦਾ ਕਿ ਉਹੀ ਲਾ ਰੱਖਿਆ?
ਹਾਂ ਵੀਰੇ, ਹਾਂ ਹਾਂ ਹਾਂ
ਡਿੱਕ ਟੁੱਕ ਬਾਈ ਕਹਿੰਦਾ ਚੱਲਦਾ। ਮਗਰਾੜਾ ਮਗਰੂੜਾ ਦਾ ਪੂਰਾ ਸੋਹਣਾ ਟਰੈਕਟਰ ਆ, ਘੁੰਮ ਕੇ ਤੁਹਾਨੂੰ ਦਿਖਾਉਂਦੇ ਆ। ਫਾਰਮ ਸੱਠ ਪੰਜਾਬ ਨੰਬਰ ਹੈ ਇਹ, ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ ਵੀਰੇ,
ਛਤਰੀ ਇਹਦੀ ਹੈਗੀ ਆ, ਛਤਰੀ ਬਾਈ ਕਹਿੰਦਾ ਦੇਵਾਂਗੇ।
ਛਤਰੀ ਹੈਗੀ ਹੈ ਵੀਰੇ, ਦੇ ਦੇ। ਹਾਂ, ਸਾਰਾ ਡੰਡਾ ਫੱਟੀ ਸਭ ਕੁਝ ਦੇਵਾਂਗੇ।
ਠੀਕ ਹੈ ਜੀ। ਇੰਜਨ ਗੇਅਰ ਦਾ
ਇੰਜਨ ਗੇਅਰ ਦਾ ਓਕੇ ਵੀਰੇ, ਬਾਹ ਕੇ ਤਸੱਲੀ ਕਰਕੇ ਲਿਆ ਸਕਦੇ।
ਜਮਾ ਓਕੇ, ਇੰਜਨ ਗੇਅਰ ਦਾ।
ਹਾਂ,
ਠੀਕ ਹੈ ਜੀ, ਪੂਰਾ ਸੋਹਣਾ ਟਰੈਕਟਰ ਆ ਬਾਈ ਕਹਿੰਦਾ ਇੰਜਨ ਗੇਅਰ ਦਾ ਭਰਾ ਮੇਰੇ ਓਕੇ ਆ। ਤੇ ਬਾਈ ਦਾ ਤੁਹਾਨੂੰ ਨੰਬਰ ਵੀ ਹੈ ਸਕਰੀਨ ਤੇ, ਤੇ ਪੂਰਾ ਘੈਂਟ ਟਰੈਕਟਰ ਆ। ਤੇ ਇਹਦੇ ਉੱਤੇ ਰੇਟ ਰੂਟ ਦਾ ਲਿਖਿਆ ਨਹੀਂ ਯਾਰ।
ਰੇਟ ਆਪਾਂ ਉਹੀ ਦੱਸਦੇ ਨੇ ਵੀਰੇ, ਅੱਠ ਮਾਡਲ ਹੈ, ਦੋ ਲੱਖ ਟਰੈਕਟਰ ਦੀ ਪਚਵੰਜਾ ਹਜ਼ਾਰ ਡਿਮਾਂਡ ਹੈ।
ਅੱਛਾ ਜੀ, ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ,
ਹਾਂ ਵੀਰੇ, ਦੋ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦਿੰਦੇ ਆ।
ਦੋ ਲੱਖ ਤੀਹ ਹਜ਼ਾਰ ਦੇ ਦੇਣਾ।
ਹਾਂ ਵੀਰੇ, ਜੇ ਕੋਈ ਤੇਰੀ ਵੀਡੀਓ ਦੇਖ ਕੇ ਆਊਗਾ ਹੋਰ ਵੀ ਮਾਨਤਾਨ ਕਰਾਂਗੇ।
ਲਓ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਹੋਰ ਵੀ ਮਾਣ ਤਾਣ ਕਰ ਦਾਂਗੇ। ਅੱਗੇ ਆ ਗਿਆ ਸੋਨਾਲੀਕਾ ਜੀ, ਇਹ ਕਿਹੜਾ ਮਾਡਲ ਆ ਜੀ?
ਹਾਂ ਵੀਰੇ, ਇਹ ਅਠਾਰਾਂ ਮਾਡਲ ਹੈ ਵੀਰੇ, ਹਰਿਆਣਾ ਨੰਬਰ ਹੈ।
ਹਾਂਜੀ, ਹਰਿਆਣਾ ਨੰਬਰ ਆ।
ਇਹ ਜਮਾ ਨਵਾਂ ਟਰੈਕਟਰ ਹੈ, ਫਸਟ ਕੁਆਲਿਟੀ ਦਾ ਟਰੈਕਟਰ ਹੈ, ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ, ਜਮਾ ਸ਼ੀਸ਼ੇ ਵਾਂਗੂ ਚਮਕਦਾ ਯਾਰ।
ਹਾਂ ਵੀਰੇ,
ਆਹ ਦੇਖ ਲਓ ਤੁਸੀਂ ਇੰਜਨ ਗੇਅਰ ਕਰਨੀ।
ਕਿਤੇ ਕਲਮ ਲੱਗੀ ਹੋਵੇ ਆਪਣੀ ਗਾਰੰਟੀ ਹੈ, ਚੈੱਕ ਕਰਕੇ ਅਗਲਾ ਲਿਜਾ ਸਕਦਾ।
ਹਾਂਜੀ, ਠੀਕ ਹੈ ਜੀ। ਮਗਰਲੇ ਟਾਇਰ ਜਮਾ ਨਵੇਂ ਆ ਹਨਾ, ਹਲੇ ਚੌਦਾਂ ਨੌ ਅਠਾਈ ਲੱਥਾ ਨਹੀਂ ਟਾਇਰਾਂ ਤੋਂ।
ਜਮਾ ਨਵੇਂ ਹੈ ਵੀਰੇ, ਜਮਾ ਨਵੇਂ ਹੈ ਬਿਲਕੁਲ। ਚੈੱਕ ਕਰਾ ਦੇ ਸਾਰਾ ਪਿੱਛੋਂ ਵੀ ਭੁੱਲਰ ਟਰੈਕਟਰ,
ਪੂਰਾ ਸੋਹਣਾ ਟਰੈਕਟਰ ਹੈ, ਮੋਰਾਂ ਮੂਰਾਂ ਦੇਖ ਲਓ ਲੱਗੀਆਂ ਪਈਆਂ, ਪੂਰਾ ਸੋਹਣਾ ਟਰੈਕਟਰ ਹੈ। ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ।
ਸਾਰਾ ਕੁਝ ਨਾਲ ਵੀਰੇ, ਸਾਰੇ ਟਰੈਕਟਰਾਂ ਦੀ, ਇਹਦੇ ਨਹੀਂ ਇਕੱਲੇ ਦੇ।
ਹਾਂਜੀ, ਸਾਰੇ ਟਰੈਕਟਰਾਂ ਦੇ।
ਹਾਂ ਵੀਰੇ, ਹਰਿਆਣਾ ਫਸਟ ਕੁਆਲਿਟੀ ਦਾ।
ਹਰਿਆਣਾ ਨੰਬਰ ਹੈ ਇਹ ਨਾ, ਫਸਟ ਪਾਰਟੀ ਦਾ, ਪੂਰਾ ਸੋਹਣਾ ਟਰੈਕਟਰ ਹੈ ਜਰਾ।
ਹਾਂ ਵੀਰੇ,
ਚਾਰ ਸਫੇਰੇ ਤੁਹਾਨੂੰ ਘੁੰਮ ਕੇ ਦਿਖਾਈ ਜਾਂਦੇ ਆ। ਘੈਂਟ ਟਰੈਕਟਰ ਆ। ਇੰਜਨ ਗੇਅਰ ਦਾ ਇਹ ਕਿਵੇਂ ਆ?
ਓਕੇ ਵੀਰੇ, ਜਮਾ ਬਾਹਰ ਕਰਕੇ ਤਸੱਲੀ ਕਰਕੇ ਲਿਜਾ ਸਕਦੇ।
ਜਮਾ ਓਕੇ ਆ, ਵਾਹ ਕੇ ਚਲਾ ਕੇ ਲੈ ਜੇ ਅਗਲਾ।
ਹਾਂ
ਠੀਕ ਹੈ ਜੀ। ਤੇ ਜੇ ਤੁਹਾਨੂੰ ਕੋਈ ਆਖੇ ਅਗਲਾ ਵੀ ਯਾਰ ਮੈਂ ਪੁਰਾਣਾ ਟਰੈਕਟਰ ਕਟਾਉਣਾ, ਕੱਟ ਲਊ?
ਹਾਂ ਵੀਰੇ, ਹਾਂ ਕੋਈ ਚੱਕਰ ਨਹੀਂ, ਕੱਟਿਆ ਕੱਟਿਆ ਜਾਊਗਾ ਵੀਰੇ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਠੀਕ ਹੈ ਜੀ। ਇਹਦੀ ਡਿਮਾਂਡ ਕੀ ਆ?
ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਵੀਰੇ ਦੀ ਡਿਮਾਂਡ ਹੈ।
ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਆ।
ਹਾਂ ਵੀਰੇ, ਚਾਰ ਲੱਖ ਦਸ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ।
ਕਿੰਨੇ ਦਾ ਛੱਡ ਦਾਂਗੇ? ਚਾਰ ਲੱਖ ਦਸ ਹਜ਼ਾਰ ਦਾ।
ਹਾਂ ਵੀਰੇ, ਹਰ ਇੱਕ ਸਾਰੇ ਟਰੈਕਟਰਾਂ 'ਚ ਮਾਨਤਾਨ ਕਰਾਂਗੇ ਵੀਰੇ, ਜਿਹੜਾ ਆਪਣੀ ਵੀਡੀਓ ਦੇਖ।
ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹ ਤਾਂ ਮਾਣ ਤਾਣ ਸਾਰੇ ਟਰੈਕਟਰ ਤੇ ਹੈਗੀ ਆ। ਠੀਕ ਠੀਕ ਹੈ ਜੀ।
ਹਾਂ, ਜੌਂਡੀਅਰ ਵੀਰੇ, ਚਾਰੇ ਟਾਇਰ ਚੈੱਕ ਕਰਾ ਦੇ ਭੁੱਲਰ, ਬਿੱਲ ਦੇਵਾਂਗੇ ਚਾਰੇ ਟਰੈਕਟਰ ਆਪਾਂ ਟਾਇਰਾਂ ਦਾ।
ਅੱਗੇ ਆ ਗਿਆ ਜੌਂਡੀਅਰ, ਨਵੇਂ ਟਾਇਰ ਆ ਨਾ ਮੂਹਰਲੇ, ਚਾਰੇ ਨਵੇਂ ਆ, ਚਾਰੇ ਟਾਇਰ ਨਵੇਂ ਆ ਭਰਾ ਮੇਰੇ। ਆ ਦੇਖੋ ਐਮ ਆਰ ਐਫ ਦੇ ਟਾਇਰ ਆ, ਹਲੇ ਲੱਥਾ ਨਹੀਂ, ਪੂਰਾ ਘੈਂਟ ਟਰੈਕਟਰ, ਪੂਰਾ ਸੋਹਣਾ ਟਰੈਕਟਰ ਆ।
ਪੰਜ ਹਜ਼ਾਰ ਰੁਪਇਆ ਕੱਢੋ ਪਹਿਲਾਂ।
ਡੰਡਾ ਫੱਟੀ ਛਤਰੀ ਸਾਰਾ ਤੁਹਾਨੂੰ ਨਾਲ ਮਿਲੂਗਾ। ਇੰਜਨ ਗੇਅਰ ਦਾ ਕਿਵੇਂ ਆ ਇਹ?
ਓਕੇ ਵੀਰੇ, ਜਮਾ ਓਕੇ।
ਓਕੇ ਜਮਾ।
ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਆ, ਪਾਵਰ ਸਟੀਅਰਿੰਗ ਹੈ ਨਾ?
ਹਾਂ ਵੀਰੇ।
ਇਹ ਕਿਹੜਾ ਮਾਡਲ ਆ?
ਇਹ ਦਸ ਮਾਡਲ ਹੈ।
ਦਸ ਮਾਡਲ।
ਹਾਂ, ਤਿੰਨ ਲੱਖ ਨੱਬੇ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ।
ਠੀਕ ਹੈ ਜੀ। ਇਹ ਹਰਿਆਣਾ ਕਿ ਪੰਜਾਬ?
ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈ।
ਹਾਂ, ਸਰਸੀ ਨਾਮ ਹੈ ਇਹ।
ਕਿੰਨੀ ਡਿਮਾਂਡ ਆ? ਤਿੰਨ ਲੱਖ ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ ਰੁਪਇਆ। ਹਾਂ, ਤਿੰਨ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਛੱਡ ਦਿਆਂਗੇ।
ਕਿੰਨੇ ਦਾ ਛੱਡ ਦਾਂਗੇ ਆਪਾਂ ਇਹ? ਤਿੰਨ ਲੱਖ ਪੈਂਹਠ ਹਜ਼ਾਰ ਦਾ।
ਹਾਂ,
ਠੀਕ ਹੈ ਜੀ। ਕਾਗਜ਼ ਪੱਤਰਾਂ ਦੀ ਤੁਹਾਡੀ ਫੁੱਲ ਜ਼ਿੰਮੇਵਾਰੀ?
ਜਮਾ ਸਾਰੇ ਟਰੈਕਟਰਾਂ ਦੀ ਫੁੱਲ ਗਾਰੰਟੀ ਹੋਊ, ਆਪਣੀ ਜ਼ਿੰਮੇਵਾਰੀ ਹੋਊਗੀ ਵੀਰੇ।
ਠੀਕ ਹੈ।
ਐਨਓਸੀ ਵੀ ਨਿਕਲ ਜੂਗੀ, ਪਾਸਿੰਗ ਪਈ ਇਹਦੀ ਹਜੇ।
ਅੱਛਾ, ਐਨਓਸੀ ਨਿਕਲ ਜੂ, ਅਗਲੇ ਦਿਨ ਨਾ ਹੋ ਜੂਗਾ, ਕਿਤੇ ਮਰਜ਼ੀ ਨਾ ਕਰਾ ਲੇ।
ਹਾਂ, ਜੇ ਨਾਮ ਹੋ ਜੂਗਾ, ਕਿਤੇ ਮਰਜ਼ੀ ਪੰਜਾਬ ਨੰਬਰ ਲੱਗ ਜੂਗਾ।
ਠੀਕ ਹੈ ਜੀ। ਇਹ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ, ਫਾਈਬਰ ਵਾਲੀ ਛਤਰੀ ਹੈ, ਫਾਈਬਰ ਵਾਲੀ ਛਤਰੀ ਲੱਗੀ ਆ।
ਅੱਠ ਸੌ ਪਚਵੰਜਾ ਇਹ ਵੀ ਚੈੱਕ ਕਰਾ ਦੇ।
ਇਹ ਵੀ ਹਰਿਆਣਾ ਹੈ।
ਇਹ ਵੀ ਹਰਿਆਣਾ ਵੀਰੇ।
ਮੂਰਲੇ ਟਾਇਰ ਕਿੰਨੇ ਕਾ?
ਮੂਹਰਲੇ ਟਾਇਰ ਹੈਗੇ ਅੱਸੀ ਪੈਸੇ, ਮਗਰਲੇ ਹੈਗੇ ਵੀਰੇ ਸੱਤਰ ਕੁ ਪੈਸੇ ਟਾਇਰ ਹੋਣਗੇ ਮਗਰਲੇ ਵੀ।
ਮਗਰਲੇ ਹੈਗੇ ਆ ਸੱਤਰ ਪਚੱਤਰ ਹੈ ਨਾ।
ਹਾਂ ਹਾਂ,
ਪੂਰਾ ਘੈਂਟ ਟਰੈਕਟਰ ਆ ਜੀ ਭਰਾ ਮੇਰੇ, ਸੋਹਣਾ ਟਰੈਕਟਰ ਆ। ਇੰਜਨ ਗੇਅਰ ਦਾ ਅਠਾਰਾਂ ਮਾਡਲ ਆ, ਅਠਾਰਾਂ ਮਾਡਲ ਆ, ਉੱਨੀ ਦੀ ਆਰਸੀ ਹੈ।
ਅਠਾਰਾਂ ਮਾਡਲ ਹੈ ਇਹ। ਹਾਂ, ਉੱਨੀ ਦੀ ਦੀ ਆਰਸੀ। ਹਾਂ,
ਠੀਕ ਹੈ ਜੀ। ਇਹ ਹਰਿਆਣਾ ਹੈ?
ਹਰਿਆਣਾ, ਚੈੱਕ ਕਰਾ ਦੇ ਭੁੱਲਰ ਸਾਰਾ ਟਰੈਕਟਰ, ਐਨਓਸੀ ਮਿਲ ਜੂ।
ਇਹਦਾ ਐਨਓਸੀ ਮਿਲ ਜੂ ਨਾ ਹੋ ਜੂ।
ਹਾਂ,
ਪੂਰਾ ਸੋਹਣਾ ਟਰੈਕਟਰ ਦੇਖੋ ਭਰਾ ਮੇਰੇ, ਪੂਰਾ ਘੈਂਟ ਟਰੈਕਟਰ ਆ ਯਾਰ। ਕਿਸੇ ਪਾਸੇ ਟਰੈਕਟਰ ਦੇ ਝਰੀਟ ਨਹੀਂ ਲੱਗੀ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ। ਤੇ ਇੰਜਨ ਗੇਅਰ ਦਾ ਕਿਵੇਂ ਇਹ?
ਜਮਾ ਓਕੇ ਆ ਵੀਰੇ ਭੁੱਲਰ, ਜਮਾ ਓਕੇ ਆ।
ਜਮਾ ਓਕੇ ਹੈ।
ਅੱਠ ਦਿਨ ਬੰਦਾ ਬਾਹ ਕੇ ਤਸੱਲੀ ਕਰਕੇ ਰੱਖ ਸਕਦਾ, ਜੇ ਕੋਈ ਦਿੱਕਤ ਆਉਂਦੀ ਫਿਰ ਵੀ ਵਾਪਸ ਕਰ ਜੇ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਆ?
ਡਿਮਾਂਡ ਇਹਦੀ ਹੈ ਪੰਜ ਲੱਖ ਸੱਤਰ ਹਜ਼ਾਰ ਰੁਪਈਆ, ਇਹ ਆਪਾਂ ਪੰਜ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਪੰਜ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂ, ਜੇ ਕੋਈ ਹੋਰ ਵੀ ਮਾਨਤਾਨ ਕਰਾਂਗੇ ਜੀ ਆਪਣੀ ਵੀਡੀਓ ਦੇਖ ਕੇ ਆਉਂਦੇ।
ਪੂਰਾ ਸੋਹਣਾ ਟਰੈਕਟਰ ਆ ਯਾਰ। ਠੀਕ ਠੀਕ ਹੈ ਜੀ। ਅਗਲਾ ਆਹ ਸੀ ਅੱਠ ਸੌ ਪਚਵੰਜਾ, ਇਹਦੇ ਟਾਇਰ ਵੀ ਨਵੇਂ ਆ ਨਾ,
ਅਗਲਾ ਆਪਣਾ ਅੱਠ ਸੌ ਪਚਵੰਜਾ। ਹਾਂ, ਜਮਾ ਨਾਲ ਦੇ ਟਾਇਰ ਆ, ਬਾਈ ਮਾਡਲ ਟਰੈਕਟਰ ਇਹ।
ਬਾਈ ਮਾਡਲ ਆ, ਨਾਲ ਦੇ ਟਾਇਰ ਆ।
ਹਾਂ, ਗਿਣਤੀ ਦੇ ਘੰਟੇ ਅੱਠ ਸੌ ਪਤਾ ਨਹੀਂ ਕੁਛ ਘੰਟੇ ਚੱਲਿਆ ਟਰੈਕਟਰ ਹੈ, ਥ੍ਰੀ ਸਪੀਡ ਚ ਆ ਗਏ।
ਸਹੀ ਗੱਲ ਆ। ਟਾਇਰ ਵੀ ਐਮ ਆਰ ਐਫ ਦੇ ਆ ਨਾ, ਪੰਜਾਬ ਨੰਬਰ ਆ।
ਹਾਂ, ਪੰਜਾਬ ਨੰਬਰ ਹੈ ਇਹ। ਹਾਂ
ਪੂਰਾ ਸੋਹਣਾ ਟਰੈਕਟਰ ਆ ਜੀ ਭਰਾ ਮੇਰੇ, ਟੈਂਕੀ ਦੇ ਪੰਜ ਸਟਾਰਾਂ ਵਾਲਾ, ਥ੍ਰੀ ਸਪੀਡ ਆ ਇਹ।
ਹਾਂ, ਥ੍ਰੀ ਸਪੀਡ ਚ ਹੈ।
ਪੂਰਾ ਘੈਂਟ ਟਰੈਕਟਰ ਆ।
ਸਾਰਾ ਚੈੱਕ ਕਰਾ ਦੇ।
ਇਹ ਪੰਜਾਬ ਨੰਬਰ ਆ, ਪੰਜਾਬ ਨੰਬਰ ਆ, ਪੂਰਾ ਘੈਂਟ ਟਰੈਕਟਰ ਆ, ਬਾਈ ਮਾਡਲ ਆ ਨਾ, ਪੂਰਾ ਘੈਂਟ ਆ ਵੀ ਟਰੈਕਟਰ ਭਰਾ ਮੇਰੇ।
ਪੰਜਾਬ ਨੰਬਰ ਵੀਰੇ, ਫਸਟ ਕੁਆਲਿਟੀ ਹੈ। ਹਾਂ
ਇਹਦੇ ਇਹ ਇੱਕ ਸਾਈਡ ਤੇ ਇੱਕ ਗੇਅਰ ਜੀ ਵਾਲੀ ਹੈ ਨਾ, ਸਾਈਡ ਗੇਅਰ ਵਾਲਾ।
ਹਾਂ ਵੀਰੇ, ਸਾਈਡ ਸਾਈਡ ਗੇਅਰ ਵਾਲਾ ਇਹ।
ਠੀਕ ਹੈ ਜੀ।
ਹਾਂ ਹਾਂ
ਤੇ ਬਾਈ ਮਾਡਲ ਆ, ਸੱਤ ਲੱਖ ਚਾਲੀ ਹਜ਼ਾਰ ਡਿਮਾਂਡ ਆ। ਕਿੰਨੇ ਦਾ ਸਾਡਾ?
ਹਾਂ ਹਾਂ, ਇਹ ਆਪਾਂ ਟਰੈਕਟਰ ਛੱਡਦੇ ਹਾਂ ਸੱਤ ਲੱਖ ਪੰਦਰਾਂ ਹਜ਼ਾਰ ਰੁਪਏ, ਪੰਦਰਾਂ ਹਜ਼ਾਰ ਰੁਪਏ
ਸੱਤ ਲੱਖ ਪੰਦਰਾਂ ਹਜ਼ਾਰ। ਠੀਕ ਆ। ਇਹ ਬਾਈ ਕਹਿੰਦਾ ਸੱਤ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ। ਕਾਗਜ਼ ਪੱਤਰਾਂ ਦੀ ਕਹਿੰਦਾ ਆਪਣੀ ਫੁੱਲ ਗਾਰੰਟੀ।
ਫੁੱਲ ਗਾਰੰਟੀ ਹੈ ਵੀਰੇ, ਫੁੱਲ ਪੰਜੇ ਟਰੈਕਟਰਾਂ ਦੀ ਫੁੱਲ ਗਾਰੰਟੀ।
ਠੀਕ ਹੈ ਜੀ। ਤੇ ਆਪਣਾ ਠੀਕ ਹੈ, ਆਪਣਾ ਨੰਬਰ?
ਨੰਬਰ ਹੈ ਕਿ ਵੀਰੇ ਤਿਰਾਨਵੇਂ ਪੰਜ ਸੌ ਚਾਰ ਪਚਾਸੀ ਪੰਜ ਇਕਿਆਸੀ।
ਹਾਂਜੀ, ਠੀਕ ਹੈ ਜੀ। ਤੇ ਜੇ ਕਿਸੇ ਨੇ ਅਹ, ਟਰੈਕਟਰ ਲੈਣ ਆਉਣਾ ਹੋਵੇ, ਘਰੇ ਆਉਣਾ ਪਊਗਾ ਕਿ ਇੱਥੇ ਹੀ ਹੁੰਦੇ ਆ?
ਨਹੀਂ ਵੀਰੇ, ਘਰੇ ਆਉਣਾ ਪਊਗਾ ਦਾਦੂ ਆਪਣੇ ਪਿੰਡ।
ਘਰੇ ਆਉਣਾ ਪਊਗਾ।
ਹਾਂ ਵੀਰੇ,
ਠੀਕ ਹੈ ਜੀ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਤਿਰਾਨਵੇਂ ਪੰਜ ਸੌ ਚਾਰ ਪਚਾਸੀ ਪੰਜ ਇਕਿਆਸੀ।
ਠੀਕ ਹੈ ਜੀ। ਆਹ ਬਾਈ ਦਾ ਨੰਬਰ ਹੈ ਭਰਾ ਮੇਰੇ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹਰ ਬੁੱਧਵਾਰ ਤਲਵੰਡੀ ਸਾਬੋ ਮੇਲਾ ਲੱਗਦਾ। ਜੇ ਤੁਸੀਂ ਟਰੈਕਟਰ ਅਹ, ਘਰੇ ਨਹੀਂ ਲੈਣ ਆਉਣਾ ਤਾਂ ਤੁਸੀਂ ਮੰਡੀ ਜਾ ਸਕਦੇ ਹੋ, ਹਨਾ।
ਹਾਂ, ਆਹ ਦਿਖਾ ਦੇ, ਪੰਪ ਦੇ ਸਾਹਮਣੇ ਆਪਣੀ ਮੰਡੀ ਲੱਗਦੀ ਆ।
ਤੇ ਪੰਪ ਦੇ ਸਾਹਮਣੇ ਬਾਈ ਦੀ ਮੰਡੀ ਆ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਭਰਾ, ਧੰਨਵਾਦ।
ਠੀਕ।